ਮਹਾਨ ਵਿਦਵਾਨ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ, ਬੀੜ ਬਾਬਾ ਬੁੱਢਾ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ ਪਹੁੰਚ ਚੁੱਕੇ ਹਨ, ਜਿਨ੍ਹਾਂ ਨੇ ਆਪ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੜੀਵਾਰ ਕਥਾ ਸਰਵਣ ਕਰਾਉਣੀ ਹੈ। ਤੇ ਉਹਨਾਂ ਤੋਂ ਕਥਾ ਸਰਵਣ ਕਰੀਏ ਜੀ। ਜਥੇ ਨੂੰ ਬਖਸ਼ੋ ਆਗਿਆ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰਹਿ, ਕਬਹੂੰ ਨ ਛਾਡੇ ਖੇਤ। ਜੋ ਸੂਰਾ ਤਿਸ ਹੀ ਹੋਏ ਮਰਣਾ, ਜੋ ਭਾਗੇ ਤਿਸ ਜੋਨੀ ਫਿਰਣਾ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸਾਧੂ ਸੰਗ ਭਇਆ ਮਨ ਉਦਮ, ਨਾਮ ਰਤਨ ਜਸ ਗਾਈ। ਮਿਟ ਗਈ ਚਿੰਤਾ ਸਿਮਰ ਅਨੰਤਾ, ਸਾਗਰ ਤਰਿਆ ਭਾਈ। ਸਾਧੂ ਸੰਗ ਭਇਆ ਮਨ ਉਦਮ, ਨਾਮ ਰਤਨ ਜਸ ਗਾਈ। ਮਿਟ ਗਈ ਚਿੰਤਾ ਸਿਮਰ ਅਨੰਤਾ, ਸਾਗਰ ਤਰਿਆ ਭਾਈ। ਹਿਰਦੈ ਹਰ ਕੈ ਚਰਨ ਵਸਾਈ, ਸੁਖ ਪਾਇਆ ਸਹਿਜ ਧੁਨ ਉਪਜੀ, ਰੋਗਾਂ ਘਾਣ ਮਿਟਾਈ। ਰਹਾਉ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨ ਜਾਈ। ਨਾਨਕ ਭਗਤ ਭਏ ਅਬਿਨਾਸੀ, ਆਪਣਾ ਪ੍ਰਭ ਭਇਆ ਸਹਾਈ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨ ਜਾਈ।
ਨਾਨਕ ਭਗਤ ਭਏ ਅਬਿਨਾਸੀ, ਆਪਣਾ ਪ੍ਰਭ ਪਾਇਆ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਤਸਲ ਜਗਤ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਕੱਦਸ ਹਜ਼ੂਰੀ ਦਾ ਆਨੰਦ ਮਾਣ ਰਹੇ ਪਰਮ ਸਨਮਾਨਯੋਗ ਸਤਸੰਗੀ ਜਨੋ, ਵਾਹਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਸਜੇ ਹੋਏ ਸੁਹਾਵਣੇ ਗੁਰੂ ਦਰਬਾਰ ਅੰਦਰ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤਮਈ ਬਾਣੀ ਧੁਰ ਕੀ ਬਾਣੀ ਦੀ ਲੜੀਵਾਰ ਸ਼ਬਦ ਵਿਚਾਰ ਆਰੰਭ ਹੋਣ ਲੱਗੀ ਹੈ। ਆਓ ਸਰਬੱਤ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਓਟ, ਆਸਰਾ ਤੇ ਅਸੀਸ ਪ੍ਰਾਪਤ ਕਰਦੇ ਹੋਇਆਂ ਬੜੇ ਹੀ ਪਿਆਰ, ਅਦਬ, ਸਤਿਕਾਰ ਦੇ ਸਹਿਤ ਉਚਾਰਨ ਕਰੀਏ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਪ ਜੀ ਨੇ ਜਿਸ ਗੁਰਵਾਕ ਦੇ ਮੂਲ ਪਾਠ ਸਰਵਣ ਕੀਤੇ ਹਨ, ਇਹ ਪਾਵਨ ਸ਼ਬਦ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮੁਬਾਰਕ ਰਚਨਾ ਤੋਂ ਰਾਗ ਸੋਰਠ ਦੇ ਅੰਦਰ ਉਚਾਰਨ ਕੀਤਾ ਹੋਇਆ 41ਵਾਂ ਸ਼ਬਦ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਅੰਗ 619 ਦੇ ਉੱਪਰ ਸ਼ੋਭਨੀਕ ਹੈ। ਸੋ ਅੱਜ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਅਪਾਰ ਬਖਸ਼ਿਸ਼ਾਂ ਦੇ ਪਾਤਰ ਬਣੇ ਹੋਏ ਸਿੱਖ ਪੰਥ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ, ਤਿਨਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਾਂ ਸਭ ਜੀਵਾਂ ਦੇ ਉੱਪਰ ਕਿਰਪਾ ਕਰਦਿਆਂ ਹੋਇਆਂ ਸਰਬ ਸਾਂਝਾ ਉਪਦੇਸ਼ ਦਿੰਦੇ ਨੇ। ਹਿਰਦੇ ਹਰ ਕੇ ਚਰਨ ਵਸਾਈ, ਸੁਖ ਪਾਇਆ ਸਹਿਜ ਧੁਨ ਉਪਜੀ, ਰੋਗਾਂ ਘਾਣ ਮਿਟਾਈ ਰਹਾਉ। ਹੇ ਭਾਈ, ਜਿਨ੍ਹਾਂ ਨੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਮੁਬਾਰਕ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਜਿਨ੍ਹਾਂ ਨੇ ਗੁਰ ਪਰਮੇਸ਼ਰ ਦੇ ਸ਼ਬਦ ਸਰੂਪ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਇੱਕ ਤਾਂ ਉਹਨਾਂ ਨੇ ਆਤਮਿਕ ਸੁੱਖ ਦੀ ਪ੍ਰਾਪਤੀ ਕਰ ਲਈ, ਦੂਸਰੀ ਉਹਨਾਂ ਦੇ ਮਨ ਦੀ ਭਟਕਣਾ ਰੋਕੀ, ਬਲਕਿ ਉਹਨਾਂ ਨੂੰ ਸਹਿਜ ਅਵਸਥਾ ਦੀ ਪ੍ਰਾਪਤੀ ਹੋ ਗਈ, ਜਿਹਨੂੰ ਅਸੀਂ ਚੌਥਾ ਪਦ ਕਹਿੰਦੇ ਹਾਂ। ਜਿਸ ਅਵਸਥਾ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਸੰਕਲਪ ਵਿਕਲਪ ਫੁਰਨਾ ਜਿਹੜਾ ਹੈ ਉਹ ਮਨ ਦੇ ਅੰਦਰ ਨਹੀਂ ਉੱਠਦਾ। ਸੁਖ ਪਾਇਆ ਸਹਿਜ ਧੁਨ ਉਪਜੀ, ਇਹ ਰੌ ਐਸੀ ਚੱਲ ਪਈ, ਰੋਗਾਂ ਘਾਣ ਮਿਟਾਈ। ਤੇ ਰੋਗਾਂ ਦਾ ਢੇਰ, ਰੋਗਾਂ ਦੀ ਪਈ ਹੋਈ ਕਹਾਣੀ, ਜਿਵੇਂ ਕੋਈ ਲੰਮੀ ਗੱਲ ਹੋ ਜਾਏ ਤਾਂ ਅਸੀਂ ਕਹਿੰਦੇ ਤੁਸੀਂ ਕੀ ਕਹਾਣੀ ਪਾ ਕੇ ਬੈਠੇ ਹੋਏ ਹੋ।
ਔਰ ਰੋਗਾਂ ਦੇ ਵਿੱਚ ਜੀਵ ਜਿਹੜਾ ਸੀ, ਜਿਸ ਦਾ ਘਾਣ ਹੋ ਰਿਹਾ, ਕਹਿੰਦੇ ਸਾਰੇ ਦੇ ਸਾਰੇ ਰੋਗਾਂ ਦੀ ਇਹ ਪੰਡ ਜਿਹੜੀ ਸੀ, ਬੇਅੰਤ ਰੋਗ ਜਿਹੜੇ ਸਨ ਉਹ ਖਤਮ ਹੋ ਗਏ। ਸਤਿਗੁਰੂ ਜੀ ਸ਼ਬਦ ਦੀਆਂ ਆਰੰਭ ਵਾਲੀਆਂ ਪੰਕਤੀਆਂ 'ਚ ਕਿਰਪਾ ਕਰਦੇ ਨੇ, ਸਾਧੂ ਸੰਗ ਭਇਆ ਮਨ ਉਦਮ, ਨਾਮ ਰਤਨ ਜਸ ਗਾਈ। ਜਦੋਂ ਗੁਰੂ ਦਾ ਸੰਗ ਕੀਤਾ, ਗੁਰੂ ਦੀ ਸੰਗਤ ਕੀਤੀ ਤੇ ਮਨ ਦੇ ਵਿੱਚ ਉਦਮ ਪੈਦਾ ਹੋਇਆ। ਉਦਮ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਜੋ ਆਲਸ ਹੈ ਉਹ ਹਮੇਸ਼ਾ ਸਾਨੂੰ ਨਗਾਰ ਵਾਲੇ ਪਾਸੇ ਨੂੰ ਖੜਦਾ ਹੈ। ਆਲਸੀ ਵਿਅਕਤੀ ਸੰਸਾਰਿਕ ਪਰਮਾਰਥਿਕ ਤੌਰ ਤੇ ਉਪਲਬਧੀਆਂ ਨੂੰ ਨਹੀਂ ਪ੍ਰਾਪਤ ਕਰ ਸਕਦਾ। ਇਸ ਵਾਸਤੇ ਆਲਸ ਨੂੰ ਤਿਆਗਣਾ ਜ਼ਰੂਰੀ ਹੈ। ਕੁਝ ਲੋਕਾਂ ਨੇ ਆਲਸ ਤਿਆਗਿਆ ਵੀ, ਪਰ ਚੰਗੇ ਕੰਮਾਂ ਵਾਸਤੇ ਨਹੀਂ, ਬੁਰੇ ਕੰਮਾਂ ਵਾਸਤੇ ਉਹ ਸ਼ੇਰ ਬਣ ਗਏ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਚੰਗਾ ਕੰਮ ਕਰਨਾ ਸੀ ਉਦੋਂ ਆਲਕ ਕਰ ਲਿਆ, ਜਦੋਂ ਕੋਈ ਬੁਰਾ ਕੰਮ ਕਰਨਾ ਸੀ ਉਦੋਂ ਸ਼ੇਰ ਬਣ ਗਿਆ। ਜਿਵੇਂ ਅਸੀਂ ਪੜ੍ਹਦੇ ਹਾਂ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕੋਈ ਭੈੜਾ ਚੰਦਰਾ ਕਰਮ ਕਰਨਾ ਹੈ ਤੇ ਮਨੁੱਖ ਨੂੰ ਸਾਰੀ ਸਾਰੀ ਰਾਤ ਵੀ ਨੀਂਦ ਨਹੀਂ ਆਉਂਦੀ। ਔਰ ਜਦੋਂ ਪਰਮੇਸ਼ਰ ਦੇ ਨਾਮ ਜਪਣ ਦੀ ਗੱਲ ਆ ਜੇ, ਉਦੋਂ ਕਹਿ ਲੈਂਦਾ ਕੋਈ ਗੱਲ ਨਹੀਂ, ਰਜਾਈ ਘੁੱਟ ਲਓ, ਫਿਰ ਵੇਖ ਲਾਂਗੇ, ਜੇ ਦਿਨ ਹੋ ਸਕਿਆ ਤੇ ਕਰ ਲਾਂਗੇ ਨਿਤਨੇਮ। ਔਰ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਂਦੇ ਨੇ, ਨਹੀਂ ਬਿਲੰਬ ਧਰਮੰ ਬਿਲੰਬ ਪਾਪੰ। ਐ ਬੰਦਿਆ, ਧਰਮ ਕਰਨ ਲੱਗਿਆਂ ਦੇਰੀ ਨਾ ਕਰ, ਪਾਪ ਕਰਨ ਲੱਗਿਆਂ ਦੇਰੀ ਕਰ ਲੈ, ਕਿਉਂਕਿ ਹੋ ਸਕਦਾ ਤੂੰ ਦੇਰੀ ਕਰੇ, ਮਾਲਕ ਕਿਰਪਾ ਕਰ ਦੇ, ਤੂੰ ਪਾਪ ਕਰਨ ਤੋਂ ਵੀ ਬਚ ਜਾਏ। ਇਸ ਵਾਸਤੇ ਤੂੰ ਉਦਮ ਕਰ। ਮਨੁੱਖ ਨੇ ਉਦਮ ਕੀਤਾ ਕੇਵਲ ਦੁਨਿਆਵੀ ਧਨ ਦੌਲਤ ਕਮਾਉਣ ਵਾਸਤੇ, ਜ਼ਮੀਨ ਜਾਇਦਾਦ ਫਸਲਵਾੜੀ ਵੱਧ ਤੋਂ ਵੱਧ ਇਕੱਤਰ ਕਰਨ ਵਾਸਤੇ, ਰਾਜ ਭਾਗ ਨੂੰ ਪ੍ਰਾਪਤ ਕਰਨ ਵਾਸਤੇ, ਤੇ ਕੋਈ ਕਸਰ ਵੀ ਨਹੀਂ ਰਹੀ। ਗੁਰੂ ਨਾਨਕ ਸਾਹਿਬ ਦੇ ਜਦੋਂ ਅਸੀਂ ਪਿਆਰੇ ਬੋਲ ਪੜ੍ਹਦੇ ਹਾਂ, ਉਦੇ ਸਾਈ ਕਿਆ ਨਿਸ਼ਾਨੀ ਤੋਟ ਨਾ ਆਵੇ ਅੰਨੀ। ਕਹਿੰਦੇ ਉਦਮੀ ਬੰਦੇ ਦੀ ਨਿਸ਼ਾਨੀ ਕੀ ਹੁੰਦੀ ਹੈ? ਉਹਨੂੰ ਅੰਨ ਧਨ ਦੀ ਰਤਾ ਜਿੰਨੀ ਤੋਟ ਨਹੀਂ ਆਉਂਦੀ, ਉਹਦੇ ਕੋਲ ਭੰਡਾਰੇ ਭਰ ਜਾਂਦੇ ਨੇ। ਉਦੋਂ ਸਾਏ ਕਿਆ ਨਿਸ਼ਾਨੀ ਤੋਟ ਨਾ ਆਵੇ ਅੰਨੀ, ਉਦੋਂ ਸੀ ਘਰੇ ਹੀ ਉੱਠੀ ਕੁੜੀ ਰੰਨੀ ਧੰਮੀ। ਪਰ ਜਿਹੜੇ ਆਲਸੀ ਹੁੰਦੇ ਨੇ, ਹਰ ਵੇਲੇ ਝੁੰਜੀ ਪਾਈ ਬੈਠਦੇ ਨੇ, ਉਹਨਾਂ ਦੇ ਜੀਵਨ ਦੇ ਵਿੱਚ ਜਿਹੜਾ ਹੈ ਉਹ ਖੇੜਾ ਨਹੀਂ ਆਉਂਦਾ। ਕੇਵਲ ਉਹ ਕੁੜਿਆਰੀ ਕੰਮਾਂ ਦੇ ਵਿੱਚ ਹੀ ਲੱਗੇ ਰਹਿੰਦੇ ਨੇ।
ਸੱਤੀ ਰੰਨੀ ਘਰੇ ਸਿਆਪਾ, ਰੋਵਣ ਕੂੜੀ ਕੰਮੀ। ਜਿਵੇਂ ਰੰਨਾਂ ਦਾ ਪਿੱਟ ਸਿਆਪਾ ਹੁੰਦਾ, ਨਿੱਕੀ ਨਿੱਕੀ ਗੱਲ ਤੇ ਰੋਣਾ, ਨਿੱਕੀ ਨਿੱਕੀ ਗੱਲ ਤੇ ਕਲੇਸ਼, ਕਹਿੰਦੇ ਇਸੇ ਤਰ੍ਹਾਂ ਇਹ ਸਾਡੀਆਂ ਸਰੀਰ ਦੇ ਸੱਤ ਰੰਨਾਂ ਨੇ, ਇੰਦਰੀਆਂ, ਬਲਕਿ ਦੋ ਸਾਡੇ ਕੰਨ ਨੇ, ਦੋ ਸਾਡੀਆਂ ਅੱਖਾਂ ਔਰ ਇੱਕ ਸਾਡਾ ਨੱਕ, ਇੱਕ ਸਾਡੀ ਜ਼ਬਾਨ ਔਰ ਇੱਕ ਸਾਡੀ ਜਨਨ ਇੰਦਰੀ। ਇਹਨਾਂ ਸੱਤਾਂ ਰੰਨਾਂ ਨੇ ਘਰ ਦੇ ਵਿੱਚ ਸਿਆਪਾ ਪਾਇਆ ਹੋਇਆ ਹੈ। ਦੁਬਾਰਾ ਸ਼ਬਦ ਆਪ ਜੀ ਨਾਲ ਸਾਂਝਾ ਕਰ ਦੇਵਾਂ। ਉਦੋਂ ਸਾਏ ਕਿਆ ਨਿਸ਼ਾਨੀ, ਤੋਟ ਨਾ ਆਵੇ ਅੰਨੀ, ਉਦੈ ਸੀ ਘਰੇ ਹੀ ਉੱਠੀ ਕੁੜੀ ਰੰਨੀ ਧੰਮੀ। ਸੱਤੀ ਰੰਨੀ ਘਰੇ ਸਿਆਪਾ, ਰੋਵਣ ਕੂੜੀ ਕੰਮੀ। ਜੋ ਲੇਵੈ ਸੋ ਦੇਵੇ ਨਾਹੀ, ਖੱਟੇ ਦਮ ਸਾਹਮੀ। ਫਿਰ ਬੰਦਾ ਹੌਲੀ ਹੌਲੀ ਕੰਜੂਸ ਵੀ ਹੁੰਦਾ, ਜੋ ਕੁਝ ਬਾਹਰੋਂ ਪ੍ਰਾਪਤ ਕਰਦਾ ਉਹਨੂੰ ਹੁੰਦਾ ਕਿ ਸਭ ਕੁਝ ਮੇਰੇ ਕੋਲ ਆ ਜਾਵੇ, ਮੈਂ ਹੱਥੋਂ 1 ਰੁਪਈਆ ਵੀ ਨਾ ਵਰਤਾਂ। ਜੋ ਲੇਵੈ ਸੋ ਦੇਵੇ ਨਾਹੀ, ਖੱਟੇ ਦਮ ਸਾਹਮੀ। ਭਾਵੇਂ ਬਹੁਤ ਸਾਰਾ ਧਨ ਦੌਲਤ ਕਮਾਉਂਦਾ ਹੈ, ਫਿਰ ਵੀ ਅੰਦਰ ਸਹਿਮ ਬਣਿਆ ਰਹਿੰਦਾ ਹੈ, ਬਲਕਿ ਇਹਦੇ ਨਾਲ ਆਤਮਿਕ ਆਨੰਦ ਨਹੀਂ ਮਿਲਿਆ। ਫਿਰ ਆਤਮਿਕ ਆਨੰਦ ਮਿਲੇ ਕਿਵੇਂ? ਮੇਰੇ ਪਾਤਸ਼ਾਹ ਦੇ ਪਿਆਰੇ ਬੋਲ ਨੇ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਐ ਬੰਦਿਆ, ਕਿਰਤ ਕਰ ਔਰ ਕਿਰਤ ਕਰਨ ਦੇ ਨਾਲ ਨਾਲ ਨਾਮ ਨੂੰ ਜਪ ਵੀ। ਫਿਰ ਇਹ ਜਿਹੜੀ ਤੇਰੀ ਧਰਮ ਦੀ ਕਿਰਤ ਹੋਵੇਗੀ, ਜਿਹਦੇ ਵਿੱਚ ਤੂੰ ਛਲ ਕਪਟ ਨਹੀਂ ਕੀਤਾ ਹੋਵੇਗਾ, ਠੱਗੀ ਨਹੀਂ ਮਾਰੀ ਹੋਵੇਗੀ, ਕਿਸੇ ਮਜ਼ਦੂਰ ਦੀ ਦਿਹਾੜੀ ਨਹੀਂ ਮਾਰੀ ਹੋਵੇਗੀ, ਕਿਸੇ ਦਾ ਹੱਕ ਨਹੀਂ ਮਾਰਿਆ ਹੋਵੇਗਾ, ਫਿਰ ਇਹ ਜਿਹੜੀ ਤੇਰੀ ਧਰਮ ਦੀ ਕਮਾਈ ਹੋਵੇਗੀ ਨਾ, ਇਹਦੇ ਵਿੱਚੋਂ ਕਿਸੇ ਲੋੜਵੰਦ ਦੇ ਮੂੰਹ ਨੂੰ ਵੀ ਰੋਟੀ ਦੇ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਤਿਗੁਰੂ ਕਹਿੰਦੇ ਸਾਧੂ ਸੰਗ ਭਇਆ ਮਨ ਉਦਮ। ਜਿਵੇਂ ਅਸੀਂ ਗੁਰੂ ਦੀ ਸੰਗਤ ਕੀਤੀ ਤੇ ਮਨ ਦੇ ਅੰਦਰ ਉਦਮ ਪੈਦਾ ਹੋਇਆ ਕਿ ਸਾਨੂੰ ਕੁਝ ਕਰਨਾ ਚਾਹੀਦਾ ਹੈ। ਨਾਮ ਰਤਨ ਜਸ ਗਾਈ, ਉਹਨਾਂ ਨੇ ਰਤਨ ਵਰਗਾ ਮਹਿੰਗੇ ਮੁੱਲ ਵਾਲਾ ਪਰਮੇਸ਼ਰ ਦਾ ਨਾਮ, ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ, ਆਪਣੇ ਹਿਰਦੇ ਦਾ ਸ਼ਿੰਗਾਰ ਬਣਾ ਲਿਆ, ਆਪਣੇ ਕੰਠ ਦਾ ਸ਼ਿੰਗਾਰ ਬਣਾ ਲਿਆ ਔਰ ਹਰ ਵੇਲੇ ਮਾਲਕ ਦੀ ਵਡਿਆਈ ਗਾਇਨ ਕਰਨ ਲੱਗ ਪਿਆ। ਜਦੋਂ ਅਸੀਂ ਉਦਮ ਦੀ ਗੱਲ ਕਰਦੇ ਹਾਂ, ਉਦਮ ਕਿਸ ਤਰ੍ਹਾਂ ਦਾ ਕੀਤਾ ਜਾਵੇ, ਇਹਨੂੰ ਅਸੀਂ ਹੋਰ ਵੀ ਸੌਖੇ ਢੰਗ ਨਾਲ ਸਮਝ ਸਕਦੇ ਹਾਂ। ਸਗਲ ਉਦਮ ਹੈ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਤਿਗੁਰੂ ਕਹਿੰਦੇ ਤੂੰ ਸਾਰੇ ਹੀ ਉਦਮ ਕਰਦਾ ਹੈ, ਪਰ ਸਾਰੇ ਨਾਲੋਂ ਸ੍ਰੇਸ਼ਟ ਉਦਮ ਕਿਹੜਾ ਹੈ? ਪਰਮੇਸ਼ਰ ਦੇ ਨਾਮ ਨੂੰ ਜਪ। ਜਿਹੜੇ ਪਰਮੇਸ਼ਰ ਦੀ ਕਿਰਪਾ ਦੇ ਪਾਤਰ ਬਣ ਗਏ, ਉਹਨਾਂ ਦੇ ਉਦਮ ਨੂੰ ਆ ਕੇ ਜਿਹੜੀਆਂ ਸਮੇਂ ਦੀਆਂ ਵਗਾਰਾਂ ਸੀ, ਉਹਨਾਂ ਨੂੰ ਵੀ ਸਿਰ ਝੁਕਾਉਣਾ ਪਿਆ। ਮੇਰੇ ਤੋਂ ਪਹਿਲਾਂ ਮੇਰੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਜੀ ਉੜਾਪੜ ਵਾਲਿਆਂ ਦਾ ਢਾਡੀ ਜਥਾ ਆਪ ਜੀ ਨੂੰ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਦਾ ਇਤਿਹਾਸ ਸਰਵਣ ਕਰਵਾ ਰਹੇ ਸੀ।
ਮੈਨੂੰ ਥੋੜ੍ਹਾ ਜਿਹਾ, ਭਾਵੇਂ ਕਿ ਉਹਨਾਂ ਨੇ ਕੁਝ ਛੱਡਿਆ ਨਹੀਂ, ਸਭ ਕੁਝ ਉਹਨਾਂ ਦੇ ਬਾਰੇ ਕਹਿ ਦਿੱਤਾ ਹੈ, ਪਰ ਫਿਰ ਵੀ ਅਸੀਂ ਬਹੁਤ ਕੁਝ ਜਿਹੜਾ ਹੈ ਉਹਨਾਂ ਦੀ ਵਡਿਆਈ ਕਰਦਿਆਂ ਕਰਦਿਆਂ ਸਾਡੇ ਕੋਲੋਂ ਰਹਿ ਜਾਂਦਾ ਹੈ। ਅਸੀਂ ਲੱਖ ਯਤਨ ਵੀ ਕਰੀਏ, ਕਿਉਂਕਿ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਹਰੀ ਸਿੰਘ ਨਲੂਏ ਦਾ ਜਨਮ ਗੁੱਜਰਾਂ ਵਾਲੇ ਦੇ ਰਹਿਣ ਵਾਲੇ ਸਰਦਾਰ ਗੁਰਦਿਆਲ ਸਿੰਘ ਕੁੰਮੇਦਾਨ ਦੀ ਧਰਮ ਪਤਨੀ ਬੀਬੀ ਧਰਮ ਕੌਰ ਦੀ ਕੁੱਖ ਤੋਂ 1791 ਸੰਨ ਦੇ ਵਿੱਚ ਹੋਇਆ ਸੀ। ਅਜੇ ਛੋਟੀ ਜਿਹੀ ਆਜੂ ਸੀ ਜਦੋਂ ਇਹਨਾਂ ਦਾ ਬਾਪ ਚਲਾਣਾ ਕਰ ਗਿਆ। ਮਾਂ ਧਰਮ ਕੌਰ ਬੜੀ ਸਿਆਣੀ ਸੀ। ਉਹਨੇ ਆਪਣੇ ਪੁੱਤ ਨੂੰ ਜਿੱਥੇ ਉਚੇਰੀ ਵਿੱਦਿਆ ਦਿਵਾਉਣੀ ਚਾਹੀ, ਉੱਥੇ ਨਾਲ ਦੀ ਨਾਲ ਅੱਖਰੀ ਵਿੱਦਿਆ ਦੇ, ਸ਼ਾਸਤਰ ਵਿੱਦਿਆ ਦੇ ਵਿੱਚ ਵੀ ਉਸ ਨੂੰ ਨਿਪੁੰਨ ਦੇਖਣਾ ਚਾਹੁੰਦੀ ਸੀ। ਔਰ ਜਿੱਥੇ ਉਹਦੇ ਕੋਲ ਉਚੇਰੀ ਵਿੱਦਿਆ ਹੋਵੇ, ਅੱਖਰੀ ਵਿੱਦਿਆ ਹੋਵੇ, ਸ਼ਾਸਤਰ ਵਿੱਦਿਆ ਹੋਵੇ, ਉੱਥੇ ਨਾਲ ਦੀ ਨਾਲ ਇੱਕ ਚੰਗਾ ਇਨਸਾਨ ਵੀ ਹੋਣਾ ਚਾਹੀਦਾ ਹੈ। ਇਸ ਵਾਸਤੇ ਉਹਨੇ ਧਾਰਮਿਕ ਵਿੱਦਿਆ ਦਾ ਪ੍ਰਬੰਧ ਵੀ ਕਰ ਦਿੱਤਾ। ਸਿਆਣੀ ਮਾਂ ਸੀ, ਉਹਨੇ ਆਪਣੇ ਬੱਚੇ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਹਰ ਪਾਸੇ ਤੋਂ ਕੋਸ਼ਿਸ਼ ਕੀਤੀ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਕਿ ਮੇਰਾ ਬੱਚਾ ਜਿਹੜਾ ਹੈ ਉਚੇਰੀ ਮਿਆਰੀ ਵਿੱਦਿਆ ਨੂੰ ਪ੍ਰਾਪਤ ਕਰਕੇ ਔਰ ਇਸ ਤਰ੍ਹਾਂ ਦਾ ਜੀਵਨ ਬਤੀਤ ਕਰੇ, ਕੇਵਲ ਮੇਰੀ ਹੀ ਆਤਮਾ ਨੂੰ ਸੁੱਖ ਨਾ ਮਿਲੇ ਬਲਕਿ ਮਾਨਵਤਾ ਲਈ ਵੀ ਇੱਕ ਚਾਨਣ ਮਨਾਰਾ ਬਣ ਜਾਵੇ। ਪਰੰਤੂ ਇਹ ਬਖਸ਼ਿਸ਼ ਕੇਵਲ ਤੇ ਕੇਵਲ ਗੁਰੂ ਨਾਨਕ ਦੀ ਕਿਰਪਾ ਨਾਲ ਹੋ ਸਕਦੀ ਹੈ। ਜਦੋਂ ਦੇਖਿਆ ਪੁੱਤ ਨੇ ਜਵਾਨੀ ਦੀ ਦਹਿਲੀਜ਼ ਤੇ ਪੈਰ ਧਰਿਆ ਹੈ ਤੇ ਉਸ ਨੇ ਝੱਟ ਦੇਣੀ ਗੁਰੂ ਕੇ ਪੰਜ ਪਿਆਰੇ ਸਾਹਿਬਾਨ ਦੇ ਪਾਸੋਂ ਅੰਮ੍ਰਿਤ ਦੀ ਦਾਤ ਦਵਾ ਦਿੱਤੀ। ਕਿਉਂਕਿ ਇੱਥੇ ਆਣ ਕੇ ਜਦੋਂ 14 ਕੁ ਸਾਲ ਦੀ ਏਜ ਹੁੰਦੀ ਨਾ, 13-14 ਸਾਲ ਦੀ ਏਜ, ਇੱਥੇ ਕੁ ਆਣ ਕੇ ਚਾਹੇ ਉਹ ਸਾਡੀ ਧੀ ਹੈ ਚਾਹੇ ਪੁੱਤਰ, ਸਰੀਰਕ ਤੇ ਮਾਨਸਿਕ ਤੌਰ ਤੇ ਕਾਫੀ ਚੇਂਜਸ ਆਉਂਦੀਆਂ ਨੇ। ਤੇ ਇੱਥੇ ਕੁ ਆਣ ਕੇ ਜਦੋਂ ਬੰਦਾ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਦਾ ਹੈ, ਫਿਰ ਇਹ ਦੁਨੀਆ ਦੀ ਤਿਲਕਣਬਾਜ਼ੀ ਤੋਂ ਉਹਦਾ ਪੈਰ ਵੀ ਥਿੜਕਦਾ ਹੈ। ਤੇ ਸਿਆਣਾ ਮਾਂ ਬਾਪ ਜਦੋਂ ਉਹਨਾਂ ਦਾ ਬੱਚਾ ਗੁਰਸਿੱਖੀ ਵੱਲ ਨੂੰ ਜਾਂਦਾ ਹੈ ਨਾ, ਉਹਨਾਂ ਨੂੰ ਚਾਅ ਚੜ੍ਹਦਾ, ਉਹਨਾਂ ਦੇ ਹਿਰਦੇ ਨੂੰ ਠੰਡ ਪੈਂਦੀ ਹੈ, ਸਾਡਾ ਬੱਚਾ ਆਪ ਕਹਿ ਰਿਹਾ ਕਿ ਮੈਂ ਮੰਮਾ ਦਸਤਾਰ ਸਜਾਉਣੀ ਹੈ, ਡੈਡੀ ਜੀ ਮੈਂ ਵੀ ਤੁਹਾਡੇ ਵਾਂਗੂ ਦਸਤਾਰ ਸਜਾਉਣੀ ਹੈ। ਤੇ ਜਿਹੜੇ ਤੇ ਸਿਆਣੇ ਹੁੰਦੇ ਉਹ ਤੇ ਬੜੇ ਖੁਸ਼ ਹੁੰਦੇ ਆ, ਤੇ ਜਿਹੜੇ ਵਿਚਾਰੇ ਬੇਸਮਝ ਹੁੰਦੇ ਉਹ ਕਹਿੰਦੇ ਛੱਡ ਖਹਿੜਾ, ਤੂੰ ਕੀ ਲੈਣਾ ਈ, ਸਾਡੇ ਪਿਓ ਦਾਦੇ ਨੇ ਪੱਗ ਨਹੀਂ ਬੱਧੀ, ਤੂੰ ਪੱਗ ਬੰਨ੍ਹ ਕੇ ਕੀ ਲੈਣਾ ਹੈ। ਬਲਕਿ ਉਹਨਾਂ ਦੀ ਘਟੀਆ ਸੋਚ ਹੁੰਦੀ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਬੱਚਾ ਸਾਡਾ ਗੁਰੂ ਨਾਲ ਜੁੜ ਗਿਆ ਤੇ ਨਸ਼ਿਆਂ ਤੋਂ ਬਚ ਜਾਏਗਾ, ਵਿਕਾਰਾਂ ਤੋਂ ਬਚ ਜਾਏਗਾ, ਆਪ ਵੀ ਸੁਖੀ ਹੋਵੇਗਾ, ਸਾਡਾ ਨਾਮ ਹੀ ਉੱਚਾ ਕਰੇਗਾ ਔਰ ਪੰਥ ਲਈ ਵੀ ਕੁਝ ਕਰ ਸਕੇਗਾ। ਮਾਂ ਸਿਆਣੀ ਸੀ। 14 ਸਾਲ ਦੀ ਉਮਰ ਦੇ ਵਿੱਚ, ਕਿਉਂਕਿ 1805 ਦੇ ਵਿੱਚ 1791 ਵਿੱਚ ਜਨਮ ਹੋਇਆ, 1805 ਦੇ ਵਿੱਚ 14 ਸਾਲ ਦੀ ਆਯੂ ਸੀ। ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਬਸੰਤ ਪੰਚਮੀ ਵਾਲੇ ਦਿਨ ਸਭਾ ਲਗਾਉਂਦਾ ਸੀ। ਉਹਦੇ ਵਿੱਚ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਯੋਧੇ ਜਿਹੜੇ ਸਨ, ਉਹ ਆਪਣੀ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਉਂਦੇ ਸੀ, ਘੋੜਸਵਾਰੀਆਂ ਦੇ ਜੌਹਰ ਦਿਖਾਉਂਦੇ ਸੀ। ਮਾਂ ਧਰਮ ਕੌਰ ਆਪਣੇ ਪੁੱਤ ਨੂੰ ਵੀ ਲੈ ਗਈ, ਹਰੀ ਸਿੰਘ ਨੂੰ ਵੀ ਲੈ ਗਈ। ਹਰੀ ਸਿੰਘ ਨੇ ਸ਼ਸਤਰ ਵਿੱਦਿਆ ਦੇ ਅਜਿਹੇ ਜੌਹਰ ਦਿਖਾਏ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਤਖਤ ਤੋਂ ਉੱਠ ਕੇ ਗਲ ਦੇ ਵਿੱਚ ਪਾਇਆ ਹੋਇਆ ਕੈਂਠਾ ਲਾਹ ਕੇ ਹਰੀ ਸਿੰਘ ਦੇ ਗਲ ਦੇ ਵਿੱਚ ਪਾਤਾ ਸੀ ਔਰ ਨਾਲ ਹੀ ਆਪਣੀ ਫੌਜ ਵਿੱਚ ਭਰਤੀ ਵੀ ਕਰ ਲਿਆ ਸੀ। ਅਜੇ ਥੋੜਾ ਸਮਾਂ ਹੀ ਹੋਇਆ ਸੀ, ਇੱਕ ਦਿਨ ਨਾਲ ਇਕੱਠੇ ਵਿਚਰ ਰਹੇ ਨੇ ਤੇ ਇੱਕ ਨਰਭਖੀ ਸ਼ੇਰ ਸਾਹਮਣੇ ਆ ਗਿਆ। ਜਦੋਂ ਨਰਭਖੀ ਸ਼ੇਰ ਸਾਹਮਣੇ ਆ ਗਿਆ, ਨਰਭਖੀ ਨਾ ਬੰਦਿਆਂ ਨੂੰ ਖਾਣ ਵਾਲਾ, ਕਿਉਂਕਿ ਸ਼ੇਰ ਦਾ ਸੁਭਾਅ ਵੈਸੇ ਮਾਸ ਖਾਣਾ ਹੈ। ਉਹ ਜਦੋਂ ਅੱਗੇ ਵਧਣ ਲੱਗਾ ਤੇ ਹਰੀ ਸਿੰਘ ਨਲੂਏ ਨੇ ਸ਼ੇਰ ਦੇ ਜਬਾੜਿਆਂ ਨੂੰ ਫੜ ਕੇ ਉਹਨੂੰ ਘੁਮਾ ਕੇ ਹੇਠਾਂ ਸੁੱਟ ਦਿੱਤਾ। ਹਾਲੇ ਕਿ ਸ਼ੇਰ ਦੇ ਵਿੱਚ ਫੁਰਤੀ ਬੜੀ ਹੁੰਦੀ ਹੈ, ਪਰੰਤੂ ਉਹਦੇ ਨਾਲੋਂ ਵੀ ਵੱਧ ਉਦਮ ਤੇ ਵੱਧ ਫੁਰਤੀ ਜਿਹੜੀ ਹੈ ਉਹ ਹਰੀ ਸਿੰਘ ਨਲੂਏ ਵਿੱਚ ਹੈ। ਸ਼ੇਰ ਦੇ ਸੰਭਲਦਿਆਂ ਸੰਭਲਦਿਆਂ ਇਸ ਗੁਰੂ ਕੇ ਸ਼ੇਰ ਨੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਕੱਢੀ ਤੇ ਸ਼ੇਰ ਦੇ ਦੋ ਟੁਕੜੇ ਕਰਕੇ ਰੱਖਤੇ। ਇਸੇ ਦਿਨ ਤੋਂ ਇਹਨਾਂ ਦਾ ਨਾਂ ਪੈ ਗਿਆ ਸੀ ਨਲਵਾ, ਸ਼ੇਰ ਨੂੰ ਮਾਰਨ ਵਾਲਾ ਹਰੀ ਸਿੰਘ ਨਲੂਆ। ਔਰ 800, ਜਿਹਦੇ ਵਿੱਚ ਕੁਝ ਪੈਦਲ ਤੇ ਕੁਝ ਘੋੜ ਸਵਾਰ ਜਿਹੜੇ ਸਿਪਾਹੀ ਸੀ, ਉਹ ਇਹਨਾਂ ਦੇ ਅਧੀਨ ਕਰ ਦਿੱਤੇ ਸੀ ਸਰਦਾਰ ਹਰੀ ਸਿੰਘ ਨਲੂਏ ਦੇ। ਬਹੁਤ ਸਾਰੀਆਂ ਉਹਨਾਂ ਨੇ ਜੰਗਾਂ ਲੜੀਆਂ ਔਰ ਜੰਗਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਇੱਥੋਂ ਤੱਕ ਚਾਹੇ ਅਸੀਂ ਮੁੰਗੇਰ ਦੀ ਗੱਲ ਕਰ ਲਈਏ, ਚਾਹੇ ਅਸੀਂ ਪਿਸ਼ਾਵਰ ਦੀ ਗੱਲ ਕਰ ਲਈਏ ਤੇ ਚਾਹੇ ਅਸੀਂ ਕਸ਼ਮੀਰ ਦਾ ਸ਼੍ਰੀਨਗਰ ਦੀ ਗੱਲ ਕਰ ਲਈਏ, ਜਿਸ ਪਾਸੇ ਨੂੰ ਵੀ ਗੁਰੂ ਦੀ ਅਸੀਸ ਲੈ ਕੇ ਹਰੀ ਸਿੰਘ ਨਲੂਏ ਨੇ ਸਿੱਖ ਜਰਨੈਲਾਂ ਦੇ ਸਹਿਯੋਗ ਦੇ ਨਾਲ ਹਮਲਾ ਕੀਤਾ, ਹਰ ਪਾਸੇ ਜਿੱਤਾਂ ਨੇ ਹਰੀ ਸਿੰਘ ਨਲੂਏ ਦੇ ਕਦਮ ਚੁੰਮੇ ਸੀ। ਸ਼੍ਰੀਨਗਰ ਦੇ ਵਿੱਚ ਹਿੰਦੂਆਂ ਤੇ ਬੜਾ ਤਸ਼ੱਦਦ ਕੀਤਾ ਜਾਂਦਾ ਸੀ ਔਰ ਪਠਾਨ ਲੋਕ ਕਹਿੰਦੇ ਸੀ, ਜੇ ਤੂੰ ਹਿੰਦੂ ਹੈ ਤੇ ਇੱਧਰ ਆ, ਮੈਂ ਤੇਰੇ ਤੇ ਸਵਾਰ ਹੋਣਾ ਹੈ। ਜਿਵੇਂ ਆਪਾਂ ਬੱਚਿਆਂ ਨੂੰ ਕੰਧਾੜੇ ਚੁੱਕ ਕੇ ਝੂਟੇ ਦਿੰਦੇ ਆ ਨਾ, ਇਸ ਤਰ੍ਹਾਂ ਉਸ ਹਿੰਦੂ ਨੂੰ ਕੰਧਾੜੇ ਚੜਾ ਕੇ ਪਠਾਨ ਨੂੰ ਜਿੱਥੋਂ ਤੱਕ ਕਹਿੰਦਾ ਸੀ ਉੱਥੋਂ ਤੱਕ ਛੱਡ ਕੇ ਆਉਣਾ ਪੈਂਦਾ ਸੀ। ਪਰ ਗੁਰੂ ਕੇ ਸ਼ੇਰ ਨੇ ਐਸੇ ਪਠਾਣਾਂ ਨੂੰ ਅਜਿਹੇ ਸਬਕ ਸਿਖਾਏ ਔਰ ਜਿਹੜੇ ਜ਼ਾਲਮ ਤੇ ਜ਼ੁਲਮ ਦਾ ਸ਼ਿਕਾਰ ਹੋ ਰਹੇ ਸਨ, ਐਸੇ ਹਿੰਦੂ ਭਾਈਚਾਰੇ ਨੂੰ ਗੁਲਾਮੀ ਦੀਆਂ ਜ਼ੰਜੀਰਾਂ ਤੋਂ ਮੁਕਤ ਕਰਕੇ ਰੱਖ ਦਿੱਤਾ ਸੀ। ਠੀਕ ਹੈ, ਅੱਜ ਸਾਡਾ ਹਿੰਦੂ ਭਾਈਚਾਰਾ, ਸਾਰੇ ਨਹੀਂ, ਕੁਝ ਕੁ ਜਿਹੜੇ ਆਪਣੇ ਆਪ ਨੂੰ ਬੜੇ ਕੱਟੜਵਾਦੀ, ਜਿਹੜੇ ਹਿੰਦੂ ਰਾਸ਼ਟਰ ਦੇ ਸੁਪਨੇ ਲੈਂਦੇ ਆ, ਉਹ ਹਮੇਸ਼ਾ ਸਿੱਖਾਂ ਦੇ ਵਿਰੁੱਧ ਜ਼ਹਿਰ ਹੀ ਉਗਲਦੇ ਆ, ਸਿੱਖ ਅੱਤਵਾਦੀ, ਸਿੱਖ ਅੱਤਵਾਦੀ ਹੈ। ਪਰ ਅੱਗੇ ਆ ਸਾਧਵੀ ਵਰਗੀ ਭਾਵੇਂ 10 ਸਾਲ ਕੈਦ ਵੀ ਕੱਟ ਲਏ, ਉਹ ਦੇਸ਼ ਭਗਤ ਨਹੀਂ ਹੈ।
ਉਹ ਦੇਸ਼ ਭਗਤ ਨਹੀਂ ਹੈ। ਤੇ ਜਿਹੜਾ ਸਿੱਖ ਭਲਾ ਮੰਗਦਾ ਹੀ ਨਹੀਂ, ਭਲਾ ਕਰਦਾ ਵੀ ਹੈ, ਸਾਡੀਆਂ ਆਖੌਤੀ ਸਰਕਾਰਾਂ ਉਹਨਾਂ ਨੂੰ ਅੱਜ ਵੀ ਅੱਤਵਾਦੀ ਕਹਿ ਕੇ ਭੰਡਦੀਆਂ ਨੇ। ਅਕਿਰਤ ਕਣ ਹੋ ਗਏ ਸੀ। ਹਰੀ ਸਿੰਘ ਨਲੂਏ ਨੇ ਜਿੱਥੇ ਜੰਗਾਂ ਦੇ ਵਿੱਚ ਜੌਹਰ ਦਿਖਾਏ, ਇੱਕ ਮਹਾਨ ਜਰਨੈਲ ਸੀ, ਯੋਧਾ ਸੀ, ਬਹਾਦਰ ਸੀ। ਮੈਂ ਉਹਨਾਂ ਦੇ ਜੀਵਨ ਆਚਰਣ ਦੇ ਵਿੱਚੋਂ ਇੱਕ ਘਟਨਾ ਸੁਣਾਉਣੀ ਜ਼ਰੂਰੀ ਸਮਝਦਾ ਹਾਂ। ਸਿੱਖ ਦਾ ਕਰੈਕਟਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਸਿੱਖ ਦਾ ਕਿਰਦਾਰ ਕਿਹੋ ਜਿਹਾ ਹੋਣਾ ਚਾਹੀਦਾ ਸੀ। ਅੱਜ ਤੱਕ ਅਮਰੀਕਾ ਵਰਗੇ ਮੁਲਕ ਜਿਹੜੇ ਆਪਣੇ ਆਪ ਨੂੰ ਸੁਪਰੀਮ ਪਾਵਰ ਦੱਸਦੇ ਨੇ, ਅਫਗਾਨਿਸਤਾਨ ਦੇ ਉੱਪਰ ਰਾਜ ਨਹੀਂ ਕਰ ਸਕੇ ਤੇ ਮੈਨੂੰ ਲੱਗਦਾ ਹੈ ਭਵਿੱਖ ਵਿੱਚ ਹੋਣਾ ਵੀ ਨਹੀਂ। ਇਹ ਸਰਦਾਰ ਹਰੀ ਸਿੰਘ ਨਲੂਏ ਵਰਗੇ ਜਰਨੈਲ ਹੀ ਸੀ ਜਿਨ੍ਹਾਂ ਨੇ ਅਫਗਾਨਿਸਤਾਨ ਵਰਗੇ ਮੁਲਕਾਂ ਦੇ ਉੱਪਰ ਵੀ ਜਿੱਤਾਂ ਪ੍ਰਾਪਤ ਕਰਕੇ ਖਾਲਸਾ ਰਾਜ ਦਾ ਹਿੱਸਾ ਬਣਾਇਆ। ਔਰ ਇਹ ਖਾਲਸਾ ਰਾਜ ਕੋਈ ਛੋਟਾ ਰਾਜ ਨਹੀਂ ਸੀ ਜਿਹਨੂੰ ਅਸੀਂ ਪੰਜਾਬ ਦੇਸ਼ ਕਹਿੰਦੇ, ਅੱਜ ਅਸੀਂ ਪੰਜਾਬ ਸਟੇਟ ਬਣਾ ਕੇ ਰੱਖ ਦਿੱਤੀ ਹੈ। ਜਦੋਂ ਅਸੀਂ ਪੰਜਾਬ ਦਾ ਇਤਿਹਾਸ ਪੜ੍ਹੀਏ ਔਰ ਚੀਨ ਦੇ ਬਾਰਡਰ, ਇਹ ਦਿੱਲੀ, ਕੁਰੂਕਸ਼ੇਤਰ ਆਦਿ, ਇਹ ਸਾਰੇ ਪੰਜਾਬ ਦਾ ਹਿੱਸਾ ਸੀ। ਹੌਲੀ ਹੌਲੀ ਪੰਜਾਬ ਨੂੰ ਲੰਗੜਾ ਕਰਨਾ ਸ਼ੁਰੂ ਕਰਤਾ, ਇਹਦੇ ਟੁਕੜੇ ਕਰਨੇ ਸ਼ੁਰੂ ਕਰ ਦਿੱਤੇ। ਵਾਜਪਾਈ ਸਰਕਾਰ ਦੇ ਵੇਲੇ ਮੰਗ ਵੀ ਉੱਠੀ ਸੀ, ਚੀਨ ਦੇ ਰਾਸ਼ਟਰਪਤੀ ਨਾਲ ਕਹਿੰਦੇ ਵਿਚਾਰ ਵੀ ਹੋਈ ਸੀ, ਆਹ ਜ਼ਮੀਨ ਜਿਹੜੀ ਹੈ ਸਾਡੀ ਹੈ, ਜਿਹਦੇ ਉੱਪਰ ਤੁਹਾਡਾ ਕਬਜ਼ਾ, ਨਾ ਕਿਹਾ ਤੁਹਾਡਾ ਨਹੀਂ ਹੈ, ਇਹ ਖਾਲਸਾ ਰਾਜ ਦਾ, ਜਦੋਂ ਖਾਲਸਾ ਸਰਕਾਰ ਆਵੇਗੀ ਆਪੇ ਸਾਡੇ ਕੋਲੋਂ ਲੈ ਲਵੇਗੀ, ਇਹ ਤੁਹਾਡਾ ਨਹੀਂ ਹੈ। ਸਾਡੀ ਕਮਜ਼ੋਰੀ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਭੁੱਲਦੇ ਜਾ ਰਹੇ ਹਾਂ ਤੇ ਕੁਝ ਜਿਹੜੇ ਸਿੱਖ ਵਿਰੋਧੀ ਤਾਕਤਾਂ ਨੇ ਉਹਨਾਂ ਵੱਲੋਂ ਸਾਡੇ ਉੱਪਰ ਜਿਸਮਾਨੀ ਹੀ ਨਹੀਂ ਬਲਕਿ ਬੌਧਿਕ ਤੌਰ ਤੇ ਵੀ ਹਮਲੇ ਕਰਨੇ ਸ਼ੁਰੂ ਕਰਤੇ ਹੈ। ਸਾਡੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ। ਅਗਲਿਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵੀ ਅੱਤਵਾਦੀ ਲਿਖ ਦਿੱਤਾ ਸੀ, ਪਰ ਸਾਡੀ ਕੌਮ ਝੂਠੀ ਸ਼ੋਹਰਤ ਵਿੱਚ ਲੱਗੀ ਹੋਈ, ਝੂਠੀ ਸਿਆਸਤ ਵਿੱਚ ਖਚਤ ਹੋਈ, ਸਵਾਰਥਾਂ ਦੇ ਵਾਸਤੇ ਇਸ ਪਾਸੇ ਕਦੇ ਖਿਆਲ ਹੀ ਨਹੀਂ ਕਰਦੀ ਸਾਡੇ ਨਾਲ ਬਣ ਕੀ ਰਿਹਾ ਹੈ। ਧਾਰਮਿਕ ਆਗੂ ਵੀ ਸਾਡੇ ਸਿਧਾਂਤਾਂ ਤੋਂ ਹੀਣੇ ਹੁੰਦੇ ਜਾ ਰਹੇ ਹੈ। ਗੁਰੂ ਕਿਰਪਾ ਕਰੇ, ਭਾਵੇਂ ਮੈਂ ਵੀ ਉਸੇ ਕਤਾਰ ਦੇ ਵਿੱਚ ਹੀ ਆਉਣਾ, ਇਹ ਸੱਚ ਹੈ। ਅਸੀਂ ਇਸ ਸਿਧਾਂਤਾਂ ਦੀ ਪਹਿਰੇਦਾਰੀ ਨਹੀਂ ਕਰ ਰਹੇ, ਅਸੀਂ ਵੀ ਕੇਵਲ ਤੇ ਕੇਵਲ ਕੁਰਸੀਆਂ ਨਾਲ ਜੁੜ ਕੇ ਬੈਠ ਗਏ ਹਾਂ। ਅਗਰ ਕੋਈ ਬੋਲਦਾ ਵੀ ਤੇ ਅਸੀਂ ਕਹਿੰਦੇ ਛੱਡ ਖਹਿੜਾ, ਤੂੰ ਕੀ ਲੈਣਾ ਹੈ, ਨਿਆਣੇ ਪਾ, ਤੂੰ ਕੀ ਲੈਣਾ ਹੈ, ਦੱਸ ਕਿੰਨੇ ਪੈਸੇ ਚਾਹੀਦੇ ਤੈਨੂੰ। ਸੋ ਖੈਰ, ਹਰੀ ਸਿੰਘ ਨਲੂਏ ਨੇ ਜਿੱਥੇ ਜੰਗਾਂ ਦੇ ਵਿੱਚ ਜਿੱਤਾਂ ਪ੍ਰਾਪਤ ਕੀਤੀਆਂ, ਉੱਥੇ ਉਹ ਕਰੈਕਟਰ ਪੱਖ ਦੇ ਉੱਤੇ ਇੰਨਾ ਉਚੇਰਾ ਸੀ, ਕਹਿੰਦੇ ਜਿਸ ਵੇਲੇ ਇਹ ਅਫਗਾਨਿਸਤਾਨ ਦੇ ਵਿੱਚ ਆਪਣਾ ਰਾਜ ਸਥਾਪਿਤ ਕਰਕੇ ਬੈਠੇ ਹੋਏ ਨੇ। ਤੇ ਇੱਕ ਦਿਨ ਇੱਕ ਪਠਾਣੀ ਨੂੰ ਪਤਾ ਚੱਲਿਆ ਕਿ ਮੈਂ ਸਿੱਖਾਂ ਦੇ ਜਰਨੈਲ ਦੀ ਵਡਿਆਈ ਬੜੀ ਸੁਣੀ ਹੈ, ਉਹ ਸੂਰਬੀਰ ਯੋਧਾ ਹੈ, ਮੈਨੂੰ ਉਹਦੇ ਕੋਲ ਜਾਣਾ ਚਾਹੀਦਾ ਹੈ। ਔਰ ਉਸ ਬੀਬੀ ਦਾ ਨਾਂ ਸੀ ਬੇਗਮ ਬਾਨੋ। ਉਹਦਾ ਨਾਂ ਸੀ ਬੇਗਮ ਬਾਨੋ। ਛੋਟਾ ਜਿਹਾ ਨਾਂ ਹੈ, ਵੈਸੇ ਸਾਨੂੰ ਯਾਦ ਰਹਿ ਜਾਵੇਗਾ। ਇਹਨੇ ਆਪਣੇ ਲੱਕ ਦੇ ਨਾਲ ਖੰਜਰ ਵੀ ਬੱਧਾ ਹੋਇਆ ਹੈ, ਸ਼ਸਤਰ ਵੀ ਕੋਲ ਨੇ। ਇਹ ਹਰੀ ਸਿੰਘ ਨਲੂਏ ਨੂੰ ਮਿਲਣ ਵਾਸਤੇ ਜਾਂਦੀ ਹੈ ਔਰ ਸਿਪਾਹੀ ਇਸ ਨੂੰ ਅੱਗੇ ਨਹੀਂ ਜਾਣ ਦਿੰਦੇ। ਕਹਿੰਦੀ ਹੈ, ਮੈਂ ਜਾਣਾ ਹੈ। ਕੀ ਤੁਹਾਡਾ ਜਰਨੈਲ ਡਰਪੋਕ ਹੈ? ਤੁਸੀਂ ਡਰਦੇ ਹੋ ਮੇਰੇ ਕੋਲੋਂ? ਮੈਂ ਜਾਣਾ ਹੈ। ਆਗਿਆ ਦਿੱਤੀ। ਸਰਦਾਰ ਹਰੀ ਸਿੰਘ ਨਲੂਆ ਪ੍ਰਭੂ ਪਿਆਰੇ ਦੀ ਭਜਨ ਬੰਦਗੀ ਵਿੱਚ ਨੇ, ਬਾਣੀ ਪੜ੍ਹ ਰਹੇ ਨੇ। ਕਹਿੰਦੇ ਜਿਸ ਵੇਲੇ ਇਹ ਗਈ, ਕੁਝ ਕੁ ਸਮਾਂ ਨੇੜੇ ਬੈਠੀ ਤੇ ਉੱਠਣ ਲੱਗੀ ਤੇ ਸਰਦਾਰ ਹਰੀ ਸਿੰਘ ਨਲੂਏ ਨੇ ਕਹਿ ਦਿੱਤਾ, ਬੀਬੀ ਕੌਣ ਹੈ ਤੂੰ? ਆਵਾਜ਼ ਸੁਣ ਕੇ ਉੱਥੇ ਰੁਕ ਗਈ। ਕਹਿਣ ਲੱਗੀ, ਮੈਂ ਬਾਨੋ ਹਾਂ। ਤੂੰ ਇੱਥੇ ਕੀ ਕਰਨ ਆਈ ਹੈ? ਕਹਿਣ ਲੱਗੀ, ਮੈਂ ਤੇਰੀ ਵਡਿਆਈ ਸੁਣੀ ਸੀ, ਤੇਰੀ ਸੋਭਾ ਸੁਣੀ ਸੀ, ਐ ਗੁਰੂ ਕੇ ਸਿੱਖਾ, ਮੈਂ ਤੈਨੂੰ ਵੇਖਣ ਵਾਸਤੇ ਆਈ ਸੀ, ਪਰ ਨਾਲ ਦੀ ਨਾਲ ਮੈਂ ਇੱਕ ਮੰਗ ਲੈ ਕੇ ਵੀ ਆਈ ਹਾਂ। ਤੇ ਕਹਿਣ ਲੱਗੇ, ਹਾਂ ਦੱਸ ਕੀ ਮੰਗ ਹੈ? ਬੜੇ ਜਰਨੈਲਾਂ ਬਾਰੇ ਸੁਣਿਆ ਹੈ, ਪਰ ਤੂੰ ਪਹਿਲਾ ਜਰਨੈਲ ਹੈ ਤੇ ਮੈਂ ਚਾਹੁੰਦੀ ਹਾਂ ਮੇਰੀ ਕੁੱਖ ਤੋਂ ਤੇਰੇ ਵਰਗਾ ਬੱਚਾ ਪੈਦਾ ਹੋਵੇ, ਮੇਰੀ ਕੁੱਖ ਤੋਂ ਤੇਰੇ ਵਰਗਾ ਪੁੱਤ ਪੈਦਾ ਹੋਵੇ। ਤੇ ਸਰਦਾਰ ਹਰੀ ਸਿੰਘ ਨਲੂਏ ਨੇ ਕਹਿ ਦਿੱਤਾ, ਨਾ ਬੀਬਾ, ਇੱਥੇ ਤੈਨੂੰ ਇਹ ਕੁਛ ਨਹੀਂ ਮਿਲਣਾ। ਤੇ ਕਹਿੰਦੇ ਇਹਨੇ ਝੂਠਾ ਜਿਹਾ ਰੋਣਾ ਸ਼ੁਰੂ ਕਰਤਾ। ਕਹਿਣ ਲੱਗੀ, ਮੈਂ ਸੁਣਿਆ ਸੀ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਜੋ ਕੁਝ ਮੰਗੀਏ ਉਹ ਮਿਲਦਾ ਹੈ, ਤੂੰ ਗੁਰੂ ਕਾ ਸਿੱਖ ਹੈ, ਤੂੰ ਇਨਕਾਰ ਕਰ ਦਿੱਤਾ ਹੈ। ਤੇ ਹਰੀ ਸਿੰਘ ਨਲੂਏ ਨੇ ਝੱਟ ਦੇਣੀ ਕਹਿਤਾ, ਅੱਛਾ। ਆਪਣੇ ਇੱਕ ਸਿੱਖ ਸਿਪਾਹੀ ਨੂੰ ਕਿਹਾ, ਜਾਓ ਦੁਸ਼ਾਲਾ ਲੈ ਕੇ ਆਓ। ਜਦੋਂ ਦੁਸ਼ਾਲਾ ਲਿਆਂਦਾ ਗਿਆ, ਇਸ ਬੀਬੀ ਨੂੰ ਬੜਾ ਚਾਅ ਸੀ ਕਿ ਸ਼ਾਇਦ ਹੋ ਸਕਦਾ ਹੈ ਸਰਦਾਰ ਹਰੀ ਸਿੰਘ ਨਲੂਆ ਮੇਰੇ ਤੇ ਚਾਦਰ ਪਾ ਲਵੇਗਾ। ਪਰ ਸਰਦਾਰ ਹਰੀ ਸਿੰਘ ਨਲੂਏ ਨੇ ਇਹਦੇ ਸਿਰ ਦੇ ਉੱਪਰ ਦੁਸ਼ਾਲਾ ਦੇ ਕੇ ਕਿਹਾ ਸੀ, ਐ ਮੇਰੀਏ ਮਾਂ, ਮੇਰੇ ਵਰਗਾ ਪਤਾ ਨਹੀਂ ਪੁੱਤ ਹੋਣਾ ਹੈ ਕਿ ਨਹੀਂ ਹੋਣਾ, ਇੰਜ ਕਰ ਤੂੰ ਮੈਨੂੰ ਆਪਣੇ ਪੁੱਤ ਸਮਝ ਲੈ, ਮੈਂ ਹੀ ਤੇਰਾ ਪੁੱਤ ਹਾਂ। ਸਿੱਖ ਦਾ ਕਿਰਦਾਰ, ਸਿੱਖ ਦਾ ਕਰੈਕਟਰ ਇੰਨਾ ਉੱਚਾ ਸੁੱਚਾ ਸੀ ਔਰ ਅੱਜ ਵੀ ਹੈ। ਠੀਕ ਹੈ, ਕੁਝ ਲੋਕਾਂ ਨੇ ਸਿੱਖੀ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਵੱਖਰੀ ਗੱਲ ਹੈ। ਇਹ ਨਹੀਂ ਹੈ ਕਿ ਅੱਜ ਉੱਚੇ ਕਿਰਦਾਰ ਦੇ ਸਿੱਖ ਨਹੀਂ, ਅੱਜ ਵੀ ਹਨ। ਆ ਪਿਛਲੇ ਦਿਨੀ ਇੰਡੀਆ ਦੇ ਵਿੱਚ ਪੁਲਵਾਮਾ ਹਮਲੇ ਤੋਂ ਬਾਅਦ ਕੀ ਹੋਇਆ ਸੀ?
ਕਸ਼ਮੀਰੀ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨ ਲੱਗੇ ਸੀ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ। ਔਰ ਗੁਰੂ ਕਾ ਖਾਲਸਾ ਜਿੱਥੇ ਜਿੱਥੇ ਬੈਠਾ ਸੀ, ਉੱਥੇ ਹੀ ਮੁਸਲਮਾਨ ਧੀਆਂ ਭੈਣਾਂ ਨੂੰ ਔਰ ਬੱਚਿਆਂ ਨੂੰ ਆਪਣੀ ਹਿਫਾਜ਼ਤ ਵਿੱਚ ਲੈ ਕੇ ਉਹਨਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ ਸੀ। ਇੱਕ ਅੰਗਰੇਜ਼ ਜਰਨੈਲ ਹੋਇਆ ਗਫ, ਇਹਨੇ ਸਿੱਖਾਂ ਨਾਲ ਬੜੀਆਂ ਜੰਗਾਂ ਲੜੀਆਂ। ਇੱਕ ਵਾਰ ਇਹਦੀ ਬੱਚੀ ਔਰ ਇਹਦੇ ਘਰ ਵਾਲੀ ਵੀ ਨਾਲ ਸੀ, ਤੇ ਵਿੱਚੋਂ ਕਿਸੇ ਨੇ ਕਹਿ ਦਿੱਤਾ ਡੋਗਰਿਆਂ ਨੇ ਕਿ ਤੁਸੀਂ ਇਸ ਤਰ੍ਹਾਂ ਕਰੋ, ਸਿੱਖਾਂ ਨਾਲ ਲੜਨ ਲੱਗੇ ਹੋ, ਇਹਨਾਂ ਬੀਬੀਆਂ ਨੂੰ ਪਿੱਛੇ ਕਰ ਦਿਓ। ਤੇ ਕਹਿੰਦੇ ਉਸ ਗਫ ਜਰਨੈਲ ਨੇ ਇੱਕ ਗੱਲ ਕਹੀ ਸੀ, ਕਹਿੰਦਾ ਸੀ ਮੈਨੂੰ ਇੰਨਾ ਪਤਾ ਹੈ ਕਿ ਮੇਰੀ ਬੱਚੀ, ਮੇਰੀ ਪਤਨੀ ਅਗਰ ਸਿੱਖਾਂ ਦੇ ਹੱਥ ਵਿੱਚ ਵੀ ਆ ਜਾਵੇ ਤੇ ਇਹਨਾਂ ਦੀ ਇੱਜ਼ਤ ਆਬਰੂ ਨੂੰ ਕੋਈ ਖਤਰਾ ਨਹੀਂ ਹੈ। ਮਤਲਬ ਸਿੱਖਾਂ ਦਾ ਕਿਰਦਾਰ, ਸਿੱਖਾਂ ਦਾ ਕਰੈਕਟਰ ਇੰਨਾ ਉਚੇਰਾ, ਇੰਨਾ ਸੁੱਚਾ ਸੀ। 1881 ਦੇ ਵਿੱਚ ਅੰਗਰੇਜ਼ੀ ਔਰ ਫਰਾਂਸੀ ਅਖਬਾਰਾਂ ਦੇ ਵਿੱਚ ਇੱਕ ਚੱਲ ਰਿਹਾ ਸੀ ਕਿ ਸਭ ਤੋਂ ਵੱਡਾ ਅੱਜ ਤੱਕ ਜਰਨੈਲ ਕਿਹੜਾ ਹੋਇਆ ਹੈ, ਹਲਾਕੂ ਖਾਂ ਹੋਇਆ, ਚੰਗੇਜ ਖਾਂ ਹੋਇਆ, ਕੌਣ ਹੋਇਆ? ਬੜੇ ਨਾਂ ਪੇਸ਼ ਕੀਤੇ ਗਏ, ਸਾਰਿਆਂ ਨੇ ਇੱਕ ਦੂਜੇ ਦੀ ਵਡਿਆਈ ਦੱਸਣੀ ਸ਼ੁਰੂ ਕੀਤੀ। ਪਰੰਤੂ ਜਦੋਂ ਹਰੀ ਸਿੰਘ ਨਲੂਏ ਦਾ ਨਾਂ ਆਇਆ, ਉਸ ਵੇਲੇ ਸਾਰਿਆਂ ਨੇ ਸਿਰ ਝੁਕਾ ਦਿੱਤੇ। ਸੋ ਇਸ ਮਹਾਨ ਜਰਨੈਲ ਦੀ ਸ਼ਹੀਦੀ 30 ਅਪ੍ਰੈਲ 1837 ਨੂੰ ਹੋਈ ਸੀ। ਸੋ ਮੇਰੇ ਕਹਿਣ ਦਾ ਭਾਵ ਸੀ, ਜਿਨ੍ਹਾਂ ਨੇ ਉਦਮ ਕੀਤਾ ਗੁਰੂ ਦੀ ਕਿਰਪਾ ਦੇ ਨਾਲ, ਉਹ ਅੱਜ ਵੀ ਚਾਨਣ ਮੁਨਾਰਾ ਬਣ ਕੇ ਸਾਨੂੰ ਮਾਰਗਦਰਸ਼ਨ ਬਣੇ ਹੋਏ, ਸਾਡੇ ਸੱਚ ਦੇ ਪੰਧੀ ਬਣੇ ਹੋਏ ਨੇ। ਸਾਧੂ ਸੰਗ ਭਇਆ ਮਨ ਉਦਮ, ਨਾਮ ਰਤਨ ਜਸ ਗਾਈ, ਮਿਟ ਗਈ ਚਿੰਤਾ ਸਿਮਰ ਅਨੰਤਾ, ਸਾਗਰ ਤਰਿਆ ਭਾਈ। ਜਦੋਂ ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ, ਸਾਰੀਆਂ ਚਿੰਤਾਵਾਂ ਝੋਰੇ ਖਤਮ, ਬੇਅੰਤ। ਮਿਟ ਗਈ ਚਿੰਤਾ ਸਿਮਰ ਅਨੰਤਾ, ਜੋ ਅੰਤ ਤੋਂ ਪਰੇ ਹੈ, ਜਦੋਂ ਉਸ ਦਾ ਸਿਮਰਨ ਕੀਤਾ, ਸਾਗਰ ਤਰਿਆ ਭਾਈ, ਉਹ ਸੰਸਾਰ ਸਮੁੰਦਰ ਨੂੰ ਤਰ ਗਏ। ਹਿਰਦੇ ਹਰ ਕੈ ਚਰਨ ਵਸਾਈ, ਸੁਖ ਪਾਇਆ ਸਹਿਜ ਧੁਨ ਉਪਜੀ, ਰੋਗਾਂ ਘਾਣ ਮਿਟਾਈ। ਰਹਾਉ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨ ਜਾਈ। ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਨੇ, ਹੇ ਮੇਰੇ ਮਾਲਕਾ, ਮੈਂ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਕਹਾਂ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨਾ ਜਾਈ। ਤੇਰੇ ਗੁਣਾਂ ਦੀ ਕੀਮਤ ਨਹੀਂ ਪੈ ਸਕਦੀ, ਤੇਰੇ ਕੀਤੇ ਹੋਏ ਸਾਡੇ ਉੱਪਰ ਗੁਣ ਉਪਕਾਰਾਂ ਦੀ ਕੀਮਤ ਨਹੀਂ ਪੈ ਸਕਦੀ। ਨਾਨਕ ਭਗਤ ਭੈ ਅਬਨਾਸੀ, ਆਪਣਾ ਪ੍ਰਭ ਭਇਆ ਸਹਾਈ। ਭਗਤੀ ਕਰਨ ਵਾਲੇ ਭਗਤ ਜਨ ਵੀ ਅਬਨਾਸੀ ਹੋ ਗਏ, ਵਿਨਾਸ਼ ਰਹਿਤ ਹੋ ਗਏ। ਅੱਜ ਉਹ ਭਾਵੇਂ ਸਰੀਰ ਕਰਕੇ ਸਾਡੇ ਵਿੱਚ ਨਹੀਂ ਹੈ, ਵਿਚਾਰਾਂ ਕਰਕੇ ਅੱਜ ਵੀ ਸਾਡੇ ਵਿੱਚ ਮੌਜੂਦ ਨੇ। ਨਾਨਕ ਭਗਤ ਭੈ ਅਬਨਾਸੀ, ਆਪਣਾ ਪ੍ਰਭ ਭਇਆ ਸਹਾਈ। ਭਾਈ ਆਪਣਾ ਪ੍ਰਭੂ ਪਿਆਰਾ ਉਹਨਾਂ ਦਾ ਸਹਾਇਕ ਬਣ ਗਿਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਅੱਜ ਦੇ ਹੋਏ ਸ਼ਬਦ ਦੀ ਵਿਚਾਰ ਔਰ ਇਤਿਹਾਸਕ ਸਾਂਝ ਸਿਮਰਨ ਬਣ ਕੇ ਆਪਾਂ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਵਸ ਜਾਵੇ। ਸੋ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਓ ਹੁਣ ਆਪਾਂ ਭਾਈ ਸਾਹਿਬ ਭਾਈ ਰਜਨੀਤ ਸਿੰਘ ਦੇ ਹਜ਼ੂਰੀ ਰਾਗੀ ਜਥੇ ਪਾਸੋਂ ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।